ਖੜੋ ਖੜਾ, ਮੇਰੀ ਗੱਲ ਸੁਣ, ਇੱਥੇ ਲੱਤਾਂ ਮਾਰੀ ਜਾਂਦਾ, ਪਿਆਰ ਜਿਆਦਾ ਟੱਕ ਕੇ। ਖੜੋ ਖੜੋ, ਲੱਤ ਮਾਰੀ ਮੇਰੇ ਦੱਸੀ। ਹਜੇ ਤੇਰੀ ਧਰਨ ਟਿਕਾਣੇ ਨਹੀਂ ਆਈ। ਜੇ ਤੈਨੂੰ ਸਮਾਰ ਕੇ ਬਰਸ਼ੇ ਤੇ ਟੰਗ ਦੇ ਨਾ ਉਹ, ਤੈਨੂੰ ਫੇਰ ਪਤਾ ਲੱਗਦਾ। ਖੌਸੜੇ ਖਾ ਕੇ ਜੇ ਸਬਰ ਨਹੀਂ ਆਈ ਬਾਬਿਆਂ ਤੋਂ। ਇੱਧਰ ਕੀ ਝਾਕਦਾ? ਪਲੇਕ ਪਾਣੇ ਨੇ ਚੰਗੀ ਭਲੀ ਨੀਂਦ ਆਈ ਸੀ, ਠਾ ਕੇ ਰੱਖਤਾ।
ਮੈਂ ਕੀ ਕਹਤਾ ਰਾਤ ਨੂੰ?
ਵੇ ਲੱਤ ਮਾਰੀ ਭਣੋ ਮੇਰੇ, ਲੱਤ ਮਾਰੀ, ਤੂੰ ਅੰਨਾ ਹੋਇਆ।
ਮੈਂ ਪਾਗਲ ਹਾਂ, ਮੈਂ ਰਾਤ ਨੂੰ ਲੱਤ ਮਾਰੂੰਗਾ?
ਮੈਂ ਨਾ ਨੱਕ ਭੰਨ ਦੂੰ ਤੇਰਾ, ਨੱਕ ਭੰਨ ਦੂੰ ਤੇਰਾ। ਅੱਧੀ ਰਾਤ ਜਲੂਸ ਕੱਢਣ ਲੱਗਿਆ ਹੋਇਆ, ਅੱਧੀ ਰਾਤ ਜਲੂਸ ਕੱਢਣ ਲੱਗਿਆ, ਪਿਆ ਨਹੀਂ ਜਾਂਦਾ। ਮੈਨੂੰ ਐਂ ਦੱਸ ਵੇ, ਉਰੇ ਆ, ਮੈਨੂੰ ਐਂ ਦੱਸ, ਭੂਰੇ ਕੇ ਕੀ ਲੈਣ ਜਾਣਾ ਹੁੰਦਾ ਤੂੰ? ਹੈ ਦਿੱਤਾ ਗੇੜਾ ਭੂਰੇ ਕੇ, ਦਿੱਤਾ ਗੇੜਾ ਭੂਰੇ ਕੇ, ਹੁਣ ਤੱਕ ਕੀ ਵੀ ਹੈ ਨਹੀਂ ਉੱਥੇ। ਹੁਣ ਦੱਸ ਕੀ ਉੱਥੇ ਬੜੇਵੇਂ ਰੱਖੇ ਆ ਤੇਰੇ?
ਓਹੋ, ਜਾਣਾ ਤਾਂ ਪੈਂਦੀ ਹੈ, ਗਵਾਂਢੀ ਭਾਈ ਆ, ਹੁਣ ਚਾਚੇ ਦਾ ਮੁੰਡਾ ਹੋ ਗਿਆ।
ਨਾ ਚਾਚੇ ਦਾ ਮੁੰਡਾ ਤਾਂ ਠੀਕ ਆ, ਸਾਰਾ ਦਿਨ ਗਧੀ ਗੇੜਾ ਇੱਥੇ ਪਾਉਣੇ।